ਜਿਗਰੇ ਆ ਧਰਤੀ ਜਿੱਡੇ ਅੰਬਰਾਂ ਦੇ ਹਾਣੀ ਜਿਉਂ, ਠੰਡੇ ਤੇ ਮਿੱਠੇ ਆ ਨੀ ਤੌੜੇ ਦੇ ਪਾਣੀ ਜਿਉਂ।
ਬੜੀ ਖੁਸ਼ੀ ਇਸ ਗੱਲ ਦੀ ਹੁੰਦੀ ਹੈ ਕਿ ਜੋ ਕਈ ਵਾਰੀ ਬੰਦੇ ਨੇ ਸੋਚਿਆ ਹੁੰਦਾ, ਜੋ ਸੁਪਨਾ ਲਿਆ ਹੁੰਦਾ, ਜੇ ਉਹ ਸੁਪਨਾ ਭਾਵੇਂ ਹੌਲੀ ਹੌਲੀ ਸੱਚ ਹੋਣ ਲੱਗ ਜੇ ਤਾਂ ਫਿਰ ਬੰਦਾ ਜਿਹੜਾ ਉਹ ਉਸ ਤੋਂ ਵੱਡੇ ਵੱਡੇ ਸੁਪਨੇ ਲੈਣ ਲੱਗ ਜਾਂਦਾ। ਸੋ ਪੰਜਾਬ ਦੇ ਵਿੱਚ ਖੁਸ਼ੀਆਂ ਦੇ ਸਮਾਗਮਾਂ ਦਾ ਮੈਂ ਸੁਪਨਾ ਲਿਆ ਸੀ ਕਿ ਕਿੱਧਰ ਚਲੇ ਗਏ, ਕਿਉਂ ਨਹੀਂ ਕੋਈ ਖੁਸ਼ੀ ਦਾ ਸਮਾਗਮ ਹੁੰਦਾ, ਕੋਈ ਇਨਾਮ ਵੰਡ ਸਮਾਰੋਹ ਕਿਉਂ ਨਹੀਂ ਹੁੰਦੇ, ਕੋਈ ਨਿਯੁਕਤੀ ਪੱਤਰ ਵੰਡ ਸਮਾਰੋਹ ਕਿਉਂ ਨਹੀਂ ਹੁੰਦੇ। ਤਾਂ ਪਰਮਾਤਮਾ ਨੇ ਸ਼ਾਇਦ ਸਾਡੇ ਵਰਗਿਆਂ ਦੀ ਡਿਊਟੀ ਲਾਈ ਕਿ ਜੇ ਸੁਪਨਾ ਦੇਖਦੇ ਹੋ ਜਾਂ ਦਿਲ 'ਚ ਕੋਈ ਵਲਵਲਾ ਰੱਖਦੇ ਹੋ ਤਾਂ ਫਿਰ ਇਹ ਕੰਮ ਖੁਦ ਕਰੋ। ਸੋ ਪਰਮਾਤਮਾ ਸੁਮੱਤ ਬਖਸ਼ੇ। ਮੈਨੂੰ ਬਹੁਤ ਖੁਸ਼ੀ ਹੈ ਕਿ ਪੰਜਾਬ ਦੇ ਵਿੱਚ ਹੁਣ ਹਰ ਹਫਤੇ ਹਫਤੇ 'ਚ ਦੋ ਦੋ ਤਿੰਨ ਤਿੰਨ ਵਾਰ ਵੀ ਇਸ ਤਰ੍ਹਾਂ ਦੇ ਜਸ਼ਨ ਵਾਲੇ, ਖੁਸ਼ੀ ਵਾਲੇ ਪ੍ਰੋਗਰਾਮ ਹੁੰਦੇ ਨੇ।
ਇੱਕੋ ਹੀ ਸੁਪਨਾ ਹੁੰਦਾ ਟਿੱਬਿਆਂ ਦੇ ਜਾਇਆਂ ਦਾ, ਸਾਡਾ ਕੰਮ ਖੁਸ਼ ਰਹਿਣਾ ਏ ਧਰਤੀ ਤੇ ਆਇਆਂ ਦਾ, ਸਾਡਾ ਕੰਮ ਖੁਸ਼ ਰਹਿਣਾ ਏ ਧਰਤੀ ਤੇ ਆਇਆਂ ਦਾ, ਧਰਤੀ ਤੇ ਆਇਆਂ ਦਾ।